ਗੱਲ ਸੁਣ ਵੇ ਥਾਣੇਦਾਰਾ, ਕੀ ਪੈ ਗਿਆ ਦੱਸ ਪਵਾੜਾ। ਗੱਲ ਸੁਣ ਵੇ ਥਾਣੇਦਾਰਾ, ਕੀ ਪੈ ਗਿਆ ਦੱਸ ਪਵਾੜਾ। ਇੱਕ ਛੜਾ ਗਵਾਂਢੀ ਮੈਨੂੰ ਨੀ ਕੀ ਕਹਿੰਦਾ ਏ ਤੈਨੂੰ, ਕਹਿੰਦਾ ਕੱਢੂੰ ਰੜਕਾਂ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ। ਬੁਆ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ। ਪਹਿਲਾਂ ਰਪਟ ਤੂੰ ਦਰਜ ਕਰਾ ਦੇ, ਮੇਰਾ ਜਲਦੀ ਕੰਮ ਕਰਾ ਦੇ। ਨੀ ਮੈਂ ਭੇਜਦਾ ਹੁਣੇ ਸਿਪਾਹੀ, ਵੇ ਬਹੁਤੀ ਕਰੀਂ ਨਾ ਲਾਪਰਵਾਹੀ। ਮੈਂ ਆਉਣਾ ਤੜਕੇ, ਦੇਖੂ ਨਾ ਕਦੇ ਵੀ ਸਾਲਾ ਅੱਖ ਭਰ ਕੇ। ਓਹੋ, ਦੇਖੂ ਨਾ ਕਦੇ ਵੀ ਸਾਲਾ ਅੱਖ ਭਰ ਕੇ। ਕਈ ਵਾਰ ਉਹ ਦਾਰੂ ਪੀ ਕੇ ਵਿਹੜੇ ਵਿੱਚ ਆ ਵੜਦਾ, ਕੀ ਦੱਸਾਂ ਮੈਂ ਥਾਣੇਦਾਰ ਜੀ ਪੁੱਠੀਆਂ ਗੱਲਾਂ ਕਰਦਾ। ਮੈਨੂੰ ਦੇਖ ਕੇ ਘਰ ਵਿੱਚ ਕੱਲੀ, ਮੈਨੂੰ ਦੇਖ ਕੇ ਘਰ ਵਿੱਚ ਕੱਲੀ, ਪੀ ਕੇ ਰੋਜ਼ ਪਾਵੇ ਤੜਥੱਲੀ, ਲੈਂਦਾ ਰਹੇ ਤੜਫਾਂ। ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ, ਬੁਆ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ। ਸੁੱਚਾ ਸਿੰਘ ਸਿਪਾਹੀ ਭੇਜ ਕੇ ਉਸ ਨੂੰ ਹੁਣੇ ਬੁਲਾਉਣਾ, ਹਵਾਲਾਤ ਵਿੱਚ ਬੰਦ ਕਰਾ ਕੇ ਬੰਦੇ ਦਾ ਪੁੱਤ ਬਣਾਉਣਾ। ਵੇਖੀਂ ਹੱਥ ਕੁੜੇ ਤੂੰ ਮੇਰੇ, ਹੋ ਵੇਖੀਂ ਹੱਥ ਕੁੜੇ ਤੂੰ ਮੇਰੇ, ਮੁੜ ਕੇ ਵੜੂ ਨਾ ਵਿਹੜੇ ਤੇਰੇ। ਮਾਫੀ ਮੰਗੂ ਖੜ ਕੇ, ਵੇਖੂ ਨਾ ਕਦੇ ਵੀ ਸਾਲਾ ਅੱਖ ਭਰ ਕੇ। ਓਹੋ, ਵੇਖੂ ਨਾ ਕਦੇ ਵੀ ਸਾਲਾ ਅੱਖ ਭਰ ਕੇ। 100 ਸਾਲਾਂ ਤੋਂ ਘਰ ਵਾਲੇ ਨੇ ਲੰਡਨ ਡੇਰਾ ਲਾਇਆ, ਉਹ ਤੋਂ ਮਗਰੋਂ ਏਸ ਕੰਜਰ ਨੇ ਮੈਨੂੰ ਬੜਾ ਸਤਾਇਆ। ਮੈਨੂੰ ਦੇਖ ਕੇ ਘਰ ਵਿੱਚ ਕੱਲੀ, ਵੇ ਮੈਂ ਤਾਂ ਦਿਨੇ ਲਾ ਲੈਂਦੀ ਕੁੰਡਾ, ਵੇ ਮੈਂ ਤਾਂ ਦਿਨੇ ਲਾ ਲੈਂਦੀ ਕੁੰਡਾ, ਫਿਰ ਵੀ ਹਟਦਾ ਨਹੀਂ ਉਹ ਗੁੰਡਾ। ਕੱਢ ਦਿਓ ਰੜਕਾਂ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ। ਡਰ ਨਾ ਬੀਬੀ, ਅਸੀਂ ਤੁਹਾਡੀਆਂ ਇੱਜ਼ਤਾਂ ਦੇ ਰਖਵਾਲੇ, ਇਹੋ ਜਿਹੇ ਛੜਿਆਂ ਦੇ ਫੜ ਕੇ ਮੂੰਹ ਕਰਾਂਗੇ ਕਾਲੇ। ਨੀ ਮੈਂ ਚੰਨ ਗੁਰਾਇਆਂ ਵਾਲਾ, ਹੋ ਨੀ ਮੈਂ ਚੰਨ ਗੁਰਾਇਆਂ ਵਾਲਾ, ਕੱਢ ਦੂੰ ਉਸ ਦਾ ਹੁਣੇ ਦਿਵਾਲਾ। ਮੁੜ ਕੇ ਨਾ ਰੜਕੇ, ਵੇਖੂ ਨਾ ਕਦੇ ਵੀ ਸਾਲਾ ਅੱਖ ਭਰ ਕੇ। ਓਹੋ, ਵੇਖੂ ਨਾ ਕਦੇ ਵੀ ਸਾਲਾ ਅੱਖ ਭਰ ਕੇ। ਗੱਲ ਸੁਣ ਵੇ ਥਾਣੇਦਾਰਾ, ਕੀ ਪੈ ਗਿਆ ਦੱਸ ਪਵਾੜਾ। ਇੱਕ ਛੜਾ ਗਵਾਂਢੀ ਮੈਨੂੰ ਨੀ ਕੀ ਕਹਿੰਦਾ ਏ ਤੈਨੂੰ, ਕਹਿੰਦਾ ਕੱਢੂੰ ਰੜਕਾਂ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ, ਦੇਸੀ ਦਾਰੂ ਪੀ ਕੇ ਰੋਜ਼ ਮਾਰੇ ਬੜਕਾਂ।